ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਰਾਮ ਹੈ ਇਕੋ, ਆਪ ਜੀ ਸਰਵਣ ਕਰ ਰਹੇ ਹੋ ਸ੍ਰੀ ਮਾਨ 111 ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਦਾ ਪਵਿੱਤਰ ਜੀਵਨ। ਸੰਤ ਜੀ ਮਹਾਰਾਜ ਜਦੋਂ ਕਿਸੇ ਪ੍ਰੇਮੀ ਨੂੰ ਪ੍ਰੇਰਦੇ ਸਨ, ਇਹੋ ਜਿਹੀਆਂ ਗੁੱਝੀਆਂ ਰਮਜ਼ਾਂ ਮਾਰਦੇ ਸਨ ਵੀ ਸੰਤ ਮਹਾਰਾਜ ਦੀ ਪ੍ਰੇਰਨਾ ਸਦਕਾ ਬੰਦੇ ਦਾ ਜੀਵਨ ਬਦਲ ਜਾਂਦਾ ਸੀ। ਪਹਿਲਾ ਵਚਨ ਇਹ ਕਿ ਸੰਤ ਮਹਾਰਾਜ ਦੇ ਸਰੂਪ ਕੰਨੀ ਜੇ ਕੋਈ ਤੱਕਦਾ ਤਾਂ ਉਹ ਤੱਕਦਾ ਹੀ ਰਹਿ ਜਾਂਦਾ ਸੀ। ਇੰਨਾ ਨਾਮ ਦਾ ਜਲਾਲ, ਬੰਦਗੀ ਦਾ ਪ੍ਰਤਾਪ। ਸੰਤ ਜੀ ਮਹਾਰਾਜ ਦਾ ਇੱਕ ਸੇਵਕ ਸੀ ਜਿਹਦਾ ਨਾਮ ਸੀ ਸਰਦਾਰ ਚੇਤ ਸਿੰਘ ਜੀ ਜੈਲਦਾਰ, ਜਿਹਦਾ ਪਿੰਡ ਸੀ ਦਰੇੜਾ ਭੈਣੀ। ਸਾਧ ਸੰਗਤ ਜੀ ਬੜੀ ਸ਼ਰਧਾ ਰੱਖਦਾ ਸੀ ਸੰਤ ਮਹਾਰਾਜ ਤੇ। ਲੜਕੇ ਦਾ, ਆਪਣੇ ਬੇਟੇ ਦਾ, ਆਪਣੇ ਸੁਪੁੱਤਰ ਦਾ ਮੰਗਣਾ ਕੀਤਾ, ਵਿਆਹ ਦੀਆਂ ਤਿਆਰੀਆਂ ਕਰ ਰਿਹਾ ਸੀ ਅਤੇ ਚਿੰਤਾ ਵਿੱਚ ਬਹੁਤ ਸੀ ਵੀ ਇਹ ਕਿਵੇਂ ਹੋਵੇਗਾ। ਇੱਕ ਦਿਨ ਸੰਤ ਜੀ ਮਹਾਰਾਜ ਦੀ ਸੰਗਤ ਕਰ ਬੈਠਾ। ਮਹਾਰਾਜ ਨਾਮ ਜਪਣ ਦੀ ਪ੍ਰੇਰਨਾ ਦੇ ਰਹੇ ਨੇ। ਆਪ ਜੀ ਦੇ ਕਮਾਏ ਹੋਏ ਅਭਿਲਾਖੀ ਵਚਨ ਸੰਗਤਾਂ ਵਿੱਚ ਵਰਤਾ ਰਹੇ ਨੇ ਤੇ ਭਾਈ ਚੇਤ ਸਿੰਘ ਸੰਗਤ ਸਤਸੰਗਤ ਵਿੱਚ ਵੀ ਬੈਠਾ ਹੈ, ਨਾਲੇ ਮਨੋ ਮਨੀ ਕਹਿ ਰਿਹਾ ਵੀ ਇਹ ਵਿਆਹ ਕਿੱਦਾਂ ਹੋਵੇਗਾ, ਬੜੀ ਚਿੰਤਾ ਵਿੱਚ ਬੈਠਾ ਹੈ। ਸੰਤ ਜੀ ਮਹਾਰਾਜ ਪ੍ਰੇਰਦੇ ਪ੍ਰੇਰਦੇ ਬਚਨ ਕਰਦੇ ਨੇ, ਕਹਿੰਦੇ ਭਾਈ ਚੇਤ ਸਿੰਘਾ, ਕਹਿੰਦੇ ਭਾਈ ਫਿਕਰ ਦੁਨਿਆਵੀ ਮਾਇਆ ਦੀ ਨਹੀਂ ਕਰੀਦੀ, ਕਹਿੰਦੇ ਚਿੰਤਾ ਕਰੀਦੀ ਹੈ ਪਰਮਾਤਮਾ ਨੇ ਜਿਹੜਾ ਦਿੱਤਾ ਜੀਵਨ ਹੈ ਬਿਰਥਾ ਜਾ ਰਿਹਾ ਹੈ। ਕਹਿੰਦੇ ਭਾਈ ਇਹਨੂੰ ਸੰਭਾਲੋ, ਜੀਵਨ ਦੀ ਚਿੰਤਾ ਕਰੋ, ਗੁਰਬਾਣੀ ਪੜ੍ਹਿਆ ਕਰੋ, ਸਿਮਰਨ ਕਰਿਆ ਕਰੋ। ਜੇ ਤੁਸੀਂ ਸਿਮਰਨ ਕਰੋਗੇ, ਅਕਾਲ ਪੁਰਖ ਦੇ ਭਰੋਸਾ ਰੱਖੋਗੇ, ਕਾਰਜ ਆਪੇ ਹੋ ਜਾਣੇ ਆ। ਸ਼ਰਧਾਲੂ ਸੀ ਮਹਾਂਪੁਰਖਾਂ ਦਾ। ਇਹੋ ਜਿਹਾ ਨਾਮ ਦਾ ਰੰਗ ਲੱਗਿਆ ਮਹਾਂਪੁਰਖਾਂ ਦੀ ਪ੍ਰੇਰਨਾ ਸਦਕਾ ਵੀ ਉਹਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ ਕਾਰਜ ਕਿਵੇਂ ਇੰਨੀ ਚੜ੍ਹਦੀ ਕਲਾ ਵਿੱਚ ਹੋ ਗਿਆ। ਇਹ ਸੰਤ ਮਹਾਰਾਜ ਜੀ ਜਦੋਂ ਪ੍ਰੇਰਦੇ ਸਨ ਜੀਵ ਨੂੰ, ਉਹਨੂੰ ਜੀਵ ਨੂੰ ਆਪਣਾ ਮੂਲ ਪਛਾਣ ਲੈਂਦਾ ਸੀ ਜੀਵ ਸੰਤ ਮਹਾਰਾਜ ਦੇ ਬਚਨ ਸੁਣ ਕੇ। ਸੰਤ ਮਹਾਰਾਜ ਦੀ ਪ੍ਰੇਰਨਾ ਇੰਨੀ ਤਕੜੀ ਸੀ ਵੀ ਬੰਦਾ ਸੰਤ ਮਹਾਰਾਜ ਦੇ ਦਰਸ਼ਨ ਕਰਕੇ ਨਿਤਨੇਮ ਕਰਨ ਲੱਗ ਜਾਂਦਾ ਸੀ, ਬਾਣੀ ਪੜ੍ਹਨ ਲੱਗ ਜਾਂਦਾ ਸੀ। ਸੰਤ ਜੀ ਮਹਾਰਾਜ ਦੱਸਿਆ ਕਰਦੇ, ਕਹਿੰਦੇ ਜੀ ਇੱਕ ਭਾਈ ਪੁੱਛੇ ਵੀ ਨਿਤਨੇਮ ਦਾ ਕੀ ਲਾਭ ਹੈ? ਕਹਿੰਦੇ ਨਿਤਨੇਮ ਦਾ ਲਾਭ ਇਹ ਹੈ ਭਾਈ, ਜਿਹੜਾ ਬੰਦਾ ਚਿੱਤ ਲਾ ਕੇ ਨਿਤਨੇਮ ਕਰਦਾ ਉਸ ਦੇ ਅੰਦਰ ਸਹਿਜ ਆ ਜਾਂਦਾ ਹੈ, ਸੰਸਾਰ ਨੂੰ ਸਮਝ ਜਾਂਦਾ ਹੈ। ਸੰਗਤ ਜੀ, ਧੰਨ ਧੰਨ ਸ੍ਰੀ ਮਨ ਸੰਤ ਬਾਬਾ ਕਿਰਪਾਲ ਸਿੰਘ ਜੀ, ਜਿਨ੍ਹਾਂ ਨੇ ਨਾਮ ਜਪਣ ਦੀ ਪ੍ਰੇਰਨਾ ਕੀਤੀ, ਪ੍ਰੇਰਨਾ ਦਿੱਤੀ, ਆਪਦੇ ਸੇਵਕਾਂ ਨੂੰ ਨਾਮ ਜਪਾਇਆ। ਆਪ ਜਪੈ ਅਵਰਹਿ ਨਾਮ ਜਪਾਵੈ, ਸੁਣਤ ਕਹਿਤ ਰਹਿਤ ਗਤ ਪਾਵੈ। ਧੰਨ ਧੰਨ ਸ੍ਰੀ ਮਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।